ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਪਿੰਡ ਵਾਲੀ ਮੋਟਰ ਤੇ ਕਰਾਤੀ ਆਪਾਂ ਸਪਰੇਅ ਜੀਰੀ ਦੀ, PR 126 ਦੀ, ਤੇ ਗੋਬ ਦੀ ਸੁੰਡੀ ਤੋਂ, ਸੀਟ ਫਲੈਟ ਦੀ ਪਾਤੀ ਤੀ ਤੇ ਤੇਲੇ ਤੋਂ ਪਾਈ ਆ। ਇੱਕ ਨਸਾਰਾ ਇੱਕ ਸਾਰ ਹੋਵੇ, ਇੱਕ ਆਪਾਂ ਉਹ ਪਾਈ ਆ ਦਵਾਈ, ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀ ਕਿਹੜੀ ਪਾਈ ਆ, ਵੀ ਕਿਹੜੀ ਕੰਪਨੀ ਦੀ ਆ। ਬਾਕੀ ਸਾਰੇ ਖੇਤ 'ਚ ਕਰ ਗਏ ਬੰਦੇ ਆਪਣੇ, ਉਹ ਪਰੇ ਤੱਕ। ਤੇ ਗੋਬ 'ਚ ਫੁੱਲ ਆ ਜੀਰੀ ਆਈ ਹੋਈ, ਤੇ ਨਸਾਰਾ ਵੀ ਲੈ ਰਹੀ ਆ, ਕਿਤੇ ਕਿਤੇ ਛਿੱਟੇ ਕੱਢੇ ਹੋਏ ਨੇ ਟਾਵੇਂ ਟੱਲੇ ਜੇ। ਬਾਕੀ ਦੇਖੋ ਫੁੱਲ ਪੈਪ ਭਰੇ ਹੋਏ ਨੇ ਜੀਰੀ ਨੇ। ਆ ਦੇਖੋ ਛਿੱਟਾ ਕੱਢਿਆ ਹੋਇਆ ਨੇ ਉਰੇ। ਤੇ ਸਹੀ ਟਾਈਮ ਤੇ ਹੋਈ ਆ ਸਪਰੇਅ। ਬਾਕੀ ਦੁਪਹਿਰੇ ਜੇ ਹੈਗੀ ਦੀ ਧੁੱਪਾਂ, ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਥੋੜ੍ਹੀ ਜਿਹੀ ਬੱਦਲਬਾਈ ਹੋਈ ਹੋਈ ਆ। ਮੌਸਮ ਥੋੜ੍ਹਾ ਜਿਹਾ ਗਰਮਾਈ 'ਚ ਆ। ਬਾਕੀ ਆਪਾਂ ਲਵਾਏ ਨੇ ਕਿੱਲੇ 'ਚ 6 ਪੰਪ ਪਾਣੀ ਦੇ, ਤੇ ਫਿਰ ਪਾਣੀ ਚੰਗੀ ਤਰ੍ਹਾਂ ਲੱਗ ਜਾਂਦਾ ਏ ਤੇ ਚੰਗੀ ਤਰ੍ਹਾਂ ਪੱਤਿਆਂ ਤੇ ਪੈ ਜਾਂਦਾ ਸਪਰੇਅ। ਬਾਕੀ ਦੱਸਿਓ ਵੀ ਕਿਵੇਂ ਖੜ੍ਹੀ ਆ ਜੀਰੀ। ਆ ਦੇਖੋ, ਕਰੋ ਚੈੱਕ। ਬਾਕੀ ਜਦੋਂ ਹੁਣ ਨਸਾਰਾ ਲੈਣ ਲੱਗ ਗਈ, ਛਿੱਟੇ ਬਾਹਰ ਕੱਢੇ ਹੀ, ਫਿਰ ਪਾਣੀ ਮੋੜਾਂਗੇ ਜੀਰੀ ਨੂੰ, ਫਿਰ ਪਾਣੀ ਦੀ ਲੋੜ ਆ ਜੀਰੀ ਨੂੰ। ਤੇ ਹਲੇ ਤਾਂ ਮੀਂਹ ਮੂੰਹ ਦਾ ਹੀ ਪਾਣੀ ਖੜ੍ਹਾ ਏ ਤੇ ਖੇਤ ਹੈਗੇ ਵੀ ਗਿੱਲੇ ਨੇ, ਮੋਟਰ ਕਰੀ ਹੋਈ ਆ ਬੰਦ। ਬਾਕੀ ਜੀਰੀ ਖੜ੍ਹੀ ਆ ਪੂਰੀ ਵਧੀਆ, ਇੱਕ ਨੰਬਰ। ਤੇ ਪਿਛਲੇ ਸਾਲਾਂ ਨਾਲੋਂ ਐਤਕੀ ਜੀਰੀ ਵਧੀਆ ਖੜ੍ਹੀ ਆ ਇਹ ਖੇਤ 'ਚ। ਅੱਗੇ ਥੋੜ੍ਹੀ ਜਿਹੀ ਮੱਲੀ ਘੱਟ ਹੁੰਦੀ ਐ, ਐਤਕੀ ਮੱਲੀ ਬਹੁਤ ਆ। ਤੇ ਰੇਹ ਵੀ ਸੇਮ ਏ ਪਾਏ ਨੇ, ਚਾਰ ਰੇਹ ਪਾਏ ਨੇ, ਅੱਗੇ ਵੀ ਚਾਰੇ ਰੇਹ ਪਾਉਂਦੇ ਆ। ਬਾਕੀ ਜਿਹੜੀਆਂ ਆਪਣੀਆਂ ਠੇਕੇ ਵਾਲੀਆਂ ਜ਼ਮੀਨਾਂ ਨੇ, ਉੱਥੇ ਫਸਲ ਦਾ ਫਰਕ ਰਹਿੰਦਾ ਏ ਘਰ ਵਾਲੀ ਜ਼ਮੀਨ ਨਾਲੋਂ।
ਟਾਮਾ ਟੱਲਾ ਛਿੱਟਾ ਕੱਢੀ ਜਾਂਦੀ ਆ ਜੀਰੀ। ਆਹ ਦੇਖੋ, ਆਹ ਕੱਢਿਆ ਹੋਇਆ, ਆਹ ਨਿਕਲ ਰਿਹਾ ਏ। ਤੇ ਇਹੀ ਸਹੀ ਟਾਈਮ ਹੁੰਦਾ ਸਪਰੇਅ ਕਰਨ ਦਾ। ਤੇ ਇੱਧਰਲਾ ਖੇਤ ਹਲੇ ਕਿਤੇ ਦੇਖਿਆ ਨਹੀਂ ਛਿੱਟਾ ਕੱਢਿਆ ਹੋਇਆ, ਇੱਧਰਲਾ ਹੀ ਵਧੀਆ ਖੜਾ ਏ। ਬਾਕੀ ਮੋਟਰ ਤੇ ਜਾ ਕੇ ਦਿਖਾਉਂਦੇ ਆਪਾਂ ਵੀ ਕਿਹੜੀ ਸਪਰੇਅ ਕਰੀ ਆ, ਵੀ ਕਿਹੜੀ ਕੰਪਨੀ ਦੀ ਦਵਾਈ ਪਾਈ ਆ। ਵੀਡੀਓ ਨਾਲ ਬਣੇ ਰਹੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਆਹੀ ਖੇਤੀਬਾੜੀ ਦੀ ਵੀਡੀਓ ਪਾਉਂਦੇ ਰਹਿੰਦੇ ਆਪਾਂ। ਤੇ ਗਾਹਾਂ ਫਿਰ ਆਲੂਆਂ ਦਾ ਕੰਮ ਚੱਲ ਪੈਣਾ ਬਿਜਾਈ ਦਾ, ਫਿਰ ਆਲੂਆਂ ਤੇ ਵੀਡੀਓ ਆਇਆ ਕਰਨਗੀਆਂ। ਇੱਧਰਲੇ ਕਿਆਰੇ ਥੋੜ੍ਹੇ ਜਿਹੇ ਘੱਟ ਗਬੋਲੇ ਨੇ, ਇੱਧਰਲਾ ਖੇਤ ਸਾਰੇ ਹੀ ਗਬੋਲੇ ਆ। ਇਹ ਦੇਖ ਲਓ ਤੁਸੀਂ, ਤਿੰਨ ਕੁ ਦਿਨ ਦਾ ਫਰਕ ਆ। ਇੱਧਰਲਾ ਕਿਆਰਾ 3 ਦਿਨ ਪਹਿਲਾਂ ਲੱਗਿਆ ਹੋਇਆ, ਇਹ 3 ਦਿਨ ਬਾਅਦ ਚੋਂ ਲੱਗੀ ਹੋਈ ਇੱਧਰਲੇ ਪਾਸੇ ਸਾਰੀ ਉਹ ਜੀਰੀ। ਤੇ ਇੱਧਰਲੇ ਪਾਸੇ ਫੁੱਲ ਗਬੋਲੇ ਚ ਆ ਜੀਰੀ, ਤੇ ਇੱਧਰ ਹਲੇ ਗਬੋਲੇ ਚ ਆ ਰਹੀ ਆ, ਪਰ ਆਪਾਂ ਸਪਰੇਅ ਸਾਰੀ ਉਹ ਕਰਾਤੀ। ਤੇ ਵਿੱਚ ਵਿੱਚ ਹੈਗੀ ਵੀ ਆ ਗਬੋਲੇ ਚ, ਦੇਖੋ ਪਾਈਪਾਂ ਭਰੀਆਂ ਹੋਈਆਂ। ਤੇ ਇਹ ਆਪਾਂ ਇੱਕ ਕਿਆਰੀ ਚੋਂ ਲਵਾਈ ਹੋਈ ਆ ਸਾਰੀ ਪਟਾ ਕੇ। ਇੱਕ ਕਿਆਰੀ 5 ਕਿੱਲਿਆਂ ਦੀ ਤੀ ਆਪਣੀ, ਪੂਰੀ 5 ਕਿੱਲਿਆਂ ਦੀ ਜੀਰੀ ਪਨੀਰੀ ਲੱਗੀ ਹੋਈ ਆ ਇੱਧਰਲੇ ਪਾਸੇ। ਤੇ ਇਹ ਪੱਟੀ ਹੋਈ ਆ ਦੂਏ ਕਿਆਰੇ ਚੋਂ, ਜਾਂ ਤਾਂ ਫਿਰ ਪਨੀਰੀ ਦਾ ਟਾਈਮ ਇੱਧਰ ਉੱਧਰ ਹੋਊਗਾ। ਇਹ ਲੱਗੀ ਹੋਈ ਆ ਸਾਰੀ 28 ਦਿਨ ਦੀ ਪਨੀਰੀ ਇਹਦੀ। ਇਹ ਥੋੜ੍ਹੀ ਜਿਹੀ ਮੈਨੂੰ ਲੱਗਦਾ 25 ਕੁ ਦਿਨ ਦੀ ਲੱਗੀ ਹੋਊ, 24-25 ਕੁ ਦਿਨ ਦੀ। ਉਹੀ 5-4 ਦਿਨਾਂ ਦਾ ਫਰਕ ਨਾਲ ਦੇਖ ਲਓ ਕਿੰਨੀ ਹਾਈਟ ਘੱਟ ਆ ਇੱਧਰਲੀ ਜੀਰੀ ਨਾਲੋਂ ਵੀ। ਤੇ ਇਹ ਨਹੀਂ ਸਮਝ ਲੱਗੀ ਕੀ ਗੱਲਬਾਤ ਆ। ਬਾਕੀ ਵੱਢੀ ਤਾਂ ਸੇਮ ਹੈ ਜਾਣੀ ਆ, ਦੀਂਹਦੀ ਹੋਣੀ ਆ ਤੁਹਾਨੂੰ, ਆਹ ਤੇ ਕਿਆਰਾ ਲਹਿਦਾ ਹੀ ਖੜਾ ਉੱਪਰਲਾ, ਤੇ ਆਹ ਥੋੜ੍ਹੀ ਡਾਊਨ ਖੜੀ ਆ। ਹਫਤਾ ਇੱਧਰ ਉੱਧਰ ਹੋ ਜਵੇ ਕੋਈ ਚੱਕਰ ਨਹੀਂ, ਪਰ ਵਢਾਈ ਟਾਈਮ ਜੀਰੀ ਇਕੱਠੀ ਉਹ ਵੱਢੀ ਜਾਂਦੀ ਹੁੰਦੀ ਆ ਤੇ ਪੱਕ ਇਕੱਠੀ ਜਾਂਦੀ ਆ। ਆਹ ਆਪਣਾ ਖੜਾ ਪਨੀਰੀ ਵਾਲਾ ਕਿਆਰਾ, ਇਹ ਸਾਰਿਆਂ ਤੋਂ ਬਾਅਦ ਚ ਲੱਗਿਆ ਹੋਇਆ। 20 ਜੁਲਾਈ ਨੂੰ ਲੱਗੀ ਤੀ ਇਹ, ਜਦੋਂ ਸਾਰਾ ਕੰਮ ਨਿਬੜਿਆ। ਇਹ ਚ ਪਾ ਤੇ ਤਿੰਨ ਯੂਰੀਏ। ਇਹ ਪਤਾ ਨਹੀਂ ਪੱਕੜ ਆ ਪਨੀਰੀ, ਕੀ ਗੱਲਬਾਤ ਆ, ਜੀਰੀ ਤੁਰ ਨਹੀਂ ਰਹੀ, ਨਾ ਬੂਝਾ ਜਿਹਾ ਕਰਿਆ। ਬਾਕੀ ਦੋ ਤਿੰਨ ਰੇਹ ਹੋਰ ਪੈ ਜਾਣੇ ਨੇ ਇਹ ਚ ਪਛੇਤੀ ਕਰਕੇ।
ਬਾਕੀ ਉੱਧਰ ਪਰਲੇ ਪਾਸੇ ਹੀ ਮਾਰਦੇ ਆਂ ਗੇੜਾ, ਦੇਖਦੇ ਆਂ ਵੀ ਕਿਵੇਂ ਆ ਜੀਰੀ। ਸੁੰਡੀ ਤੋਂ ਪਾਈ ਆ ਜੀ ਆਪਾਂ ਆਹ ਟਰੈਕਟਰ ਬ੍ਰਾਂਡ ਦੀ, ਤੇ ਆਹ ਇਹ 'ਚ ਦਿਖ ਨਹੀਂ ਰਿਹਾ। ਦੂਈ ਸੀਸੀ ਦੇਖਦੇ ਆਂ। ਆਹ ਟੈਕਨੀਕਲ ਹੈ ਇਹ 'ਚ। ਤੇ ਗੋਭ ਦੀ ਸੁੰਡੀ ਤੋਂ ਆਪਾਂ ਆਹ ਪਾਈ ਆ। ਤੇ ਪਲਸਰ ਹੋ ਗਈ ਸੀਟ ਫਲੈਟ ਤੋਂ। ਤੇਲੇ ਤੋਂ ਪਾਈ ਆ ਆਹ, ਇਹ ਵੀ ਟਰੈਕਟਰ ਬ੍ਰਾਂਡ ਦੀ ਓ ਆ ਸਾਰੀ ਦਵਾਈ, ਆਪਾਂ ਸਾਰੀ ਟਰੈਕਟਰ ਬ੍ਰਾਂਡ ਦੀ ਓ ਪਾਈ ਆ। ਇੱਕ ਡੱਬਾ ਇੱਕ ਆਹ ਪਾਈ ਆ। ਇਹ ਨਸਾਰਾ ਇੱਕ ਸਾਰ ਆਉਂਦਾ ਜੀਰੀ ਦਾ, ਤੇ ਇਹ ਵੀ ਟਰੈਕਟਰ ਬ੍ਰਾਂਡ ਦੀ ਓ, ਸਾਰੀ ਦਵਾਈ ਟਰੈਕਟਰ ਬ੍ਰਾਂਡ ਦੀ ਓ ਪਾਈ ਆ ਆਪਾਂ। ਤੇ 10 ਕਿੱਲਿਆਂ ਦੀ ਲੈ ਕੇ ਆਏ ਸੀ ਦਵਾਈ, ਕਿੱਲੇ ਕੁ ਦੀ ਰੱਖਤੀ, ਬਾਕੀ ਪੈ ਗਈ ਸਾਰੀ ਓ। ਇੱਧਰਲੇ ਪਾਸਿਓਂ ਵੀ ਖੇਤ ਪੂਰਾ ਗਭੋਲੇ ਆ ਤੇ ਪਾਣੀ ਆਪਣਾ ਸੁਕਾਇਆ ਹੋਇਆ ਏ ਤੇ ਇੱਕ ਅੱਧੇ ਦਿਨ ਚ ਮੋੜਦੇ ਆ ਪਾਣੀ ਜੀਰੀ ਨੂੰ। ਤੇ ਇੱਧਰੋਂ ਵੀ ਤਕਰੀਬਨ ਸਾਰੀ ਗਭੋਲੀ ਆਈ ਹੋਈ ਆ, ਐਡੀ ਕੋਈ ਫਰਕ ਨਹੀਂ ਹੈਗਾ ਉਹ ਖੇਤ ਨਾਲੋਂ, ਠੀਕ ਏ ਆ। ਬਾਕੀ ਆਪਾਂ ਦਵਾਈਆਂ ਤੁਹਾਨੂੰ ਦਿਖਾ ਦਿੱਤੀਆਂ ਵੀ ਕਿਹੜੀ ਸਪਰੇਅ ਕਰੀ ਆ, ਤੇ ਕੋਈ ਕਮੀ ਨਹੀਂ ਜੀਰੀ 'ਚ, ਐਨ ਪੂਰੀ ਵਧੀਆ ਖੜੀ ਆ ਸਾਰਾ ਹੀ ਖੇਤ। ਉਹੀ ਹਫ਼ਤੇ 'ਚ ਸਾਰੀ ਨੇ ਇਹਨੇ ਬਾਹਰ ਆ ਜਾਣਾ ਜੀਰੀ ਨੇ, ਛਿੱਟੇ ਬਾਹਰ ਆ ਜਾਣਗੇ ਪੈਪ 'ਚੋਂ। ਤੇ ਬਸ ਹੁਣ ਮੌਸਮ ਲੋਟ ਰਹੇ ਉੱਪਰੋਂ, ਤੇ ਨਿੱਸਰੀ ਤੋਂ ਬਾਅਦ ਕਿਤੇ ਮੀਂਹ ਜਾਂ ਹਵਾ ਚੱਲ ਗਈ, ਸਾਰਾ ਬੂਰ ਝੜ ਜਾਣਾ, ਉਹਦੇ ਨਾਲ ਝਾੜ ਤੇ ਫਰਕ ਪਊਗਾ ਤੇ ਦਾਣੇ 'ਚ ਫੋਕ ਬਣ ਜਾਂਦੀ ਆ। ਬਾਕੀ ਪਰਮਾਤਮਾ ਦੇ ਹੱਥ ਆ, ਜਿਹੜਾ ਕੁਛ ਉਹਨੇ ਕਰਨਾ ਉਹ ਤਾਂ ਕਰੇ ਦੇਣਾ ਏ।